ਅੱਧੀ ਰਾਤ ਨੂੰ GIRLFRIEND ਨੂੰ ਮਿਲਣ ਪਹੁੰਚਿਆ ਪ੍ਰੇਮੀ, ਪਰਿਵਾਰ ਵਾਲਿਆਂ ਨੇ ਫੜ ਕੇ ਕਰਵਾ ਦਿੱਤਾ ਦੋਵੇਂ ਦਾ ਵਿਆਹ। ਦੋ ਸਾਲਾਂ ਤੋਂ ਚੱਲ ਰਿਹਾ ਸੀ ਦੋਨਾਂ ਦਾ ਅਫੇਅਰ। ਇੱਕੋ ਰਾਤ ਅਚਾਨਕ ਪ੍ਰੇਮੀ ਪ੍ਰੇਮਿਕਾ ਬਣ ਗਏ ਪਤੀ ਪਤਨੀ। ਪ੍ਰੇਮਿਕਾ ਦੇ ਫੋਨ ਕਰਨ ਤੇ ਮਿਲਣ ਪਹੁੰਚਿਆ ਸੀ ਪ੍ਰੇਮੀ। ਅੱਧੀ ਰਾਤ ਨੂੰ ਬॉयਫ੍ਰੈਂਡ GIRLFRIEND ਨੂੰ ਮਿਲਣ ਗਿਆ ਸੀ। GIRLFRIEND ਨੇ ਫੋਨ ਕੀਤਾ ਸੀ, ਮਿਲਣ ਦੇ ਲਈ ਬੁਲਾਇਆ ਸੀ ਤੇ ਸਮਾਂ ਦੇਖੇ ਬਿਨਾਂ ਹੀ ਜੋ ਬॉयਫ੍ਰੈਂਡ ਹੈ ਉਹ GIRLFRIEND ਨੂੰ ਮਿਲਣ ਦੇ ਲਈ ਪਹੁੰਚ ਗਿਆ ਸੀ। ਲੇਕਿਨ ਅੱਧੀ ਰਾਤ ਨੂੰ ਜਦੋਂ GIRLFRIEND ਨੂੰ ਮਿਲਣ ਪਹੁੰਚਿਆ ਤਾਂ ਲੋਕਾਂ ਨੇ ਬॉयਫ੍ਰੈਂਡ ਤੇ GIRLFRIEND ਨੂੰ ਘਰੋਂ ਰੰਗੇ ਹੱਥੀਂ ਫੜ ਲਿਆ। ਉਸ ਤੋਂ ਬਾਅਦ ਉੱਥੇ ਤਮਾਸ਼ਾ ਵੀ ਕ੍ਰੀਏਟ ਹੋਇਆ। ਕੀ ਕੁਝ ਹੋਇਆ ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਖਬਰ ਜੋ ਹੈ ਸਾਹਮਣੇ ਆ ਰਹੀ ਹੈ ਜਿੱਥੇ ਲਵਰ ਜੋ ਨੇ ਉਹ ਮਿਲਣ ਮਿਲਦੇ ਨੇ, ਜਿਸ ਤੋਂ ਬਾਅਦ ਇੱਕ ਸੀਨ ਕ੍ਰੀਏਟ ਹੁੰਦਾ ਹੈ। ਦੱਸਿਆ ਇਹ ਵੀ ਜਾ ਰਿਹਾ ਕਿ ਕਰੀਬ ਦੋ ਸਾਲ ਤੋਂ ਉਹਨਾਂ ਦਾ ਅਫੇਅਰ ਚੱਲ ਰਿਹਾ ਸੀ ਤੇ ਅਚਾਨਕ ਹੀ ਜਦੋਂ ਇਸ ਵਾਰ ਜੋ ਬॉयਫ੍ਰੈਂਡ ਹੈ ਮਿਲਣ ਦੇ ਲਈ GIRLFRIEND ਨੂੰ ਜਾਂਦਾ ਹੈ ਤਾਂ ਲੋਕਾਂ ਦੇ ਵੱਲੋਂ ਰੰਗੇ ਹੱਥੀਂ ਫੜ ਲਿਆ ਜਾਂਦਾ। ਉਸ ਤੋਂ ਬਾਅਦ ਕੀ ਕੁਝ ਹੋਇਆ ਉਸ ਦੇ ਲਈ ਦੇਖੋ ਇੱਕ ਖਾਸ ਰਿਪੋਰਟ। ਪ੍ਰੇਮੀਆਂ ਨੂੰ ਲੁਕ ਛੁਪ ਕੇ ਮਿਲਣਾ ਮਹਿੰਗਾ ਪੈ ਗਿਆ। ਜੀ ਹਾਂ, ਪਰਿਵਾਰ ਵਾਲਿਆਂ ਨੇ ਦੋਵਾਂ ਨੂੰ ਫੜ ਕੇ ਵਿਆਹ ਕਰਵਾ ਦਿੱਤਾ। ਹੁਣ ਦੋਵੇਂ ਪ੍ਰੇਮੀ ਪਤੀ ਪਤਨੀ ਬਣ ਚੁੱਕੇ ਨੇ। ਇਸ ਦੀ ਜਾਣਕਾਰੀ ਮਿਲਦੇ ਹੀ ਪ੍ਰੇਮੀ ਜੋੜੇ ਨੂੰ ਦੇਖਣ ਦੇ ਲਈ ਆਸ-ਪਾਸ ਦੇ ਲੋਕਾਂ ਦੀ ਭੀੜ ਵੀ ਇਕੱਠੀ ਹੋ ਗਈ। ਲੋਕਾਂ ਨੇ ਇਸ ਮੁਤਲਕ ਦੱਸਿਆ ਹੈ ਕਿ ਪ੍ਰੇਮੀ ਜੋੜਾ ਪਿਛਲੇ ਕਈ ਦਿਨਾਂ ਤੋਂ ਛੁਪ-ਛੁਪ ਕੇ ਇੱਕ ਦੂਜੇ ਨੂੰ ਮਿਲ ਰਹੇ ਸੀ। ਦੋਵੇਂ ਇੱਕ ਦੂਜੇ ਨੂੰ ਪਸੰਦ ਕਰਦੇ ਸਨ, ਇਸ ਲਈ ਦੋਹਾਂ ਦਾ ਵਿਆਹ ਕਰਵਾ ਦਿੱਤਾ। ਮਿਲੀ ਜਾਣਕਾਰੀ ਮੁਤਾਬਕ ਪ੍ਰੇਮੀ ਨੌਜਵਾਨ ਆਪਣੀ ਪ੍ਰੇਮਿਕਾ ਨੂੰ ਮਿਲਣ ਦੇ ਲਈ ਗੁਪਤ ਰੂਪ ਦੇ ਵਿੱਚ ਪਿੰਡ ਆਇਆ ਹੋਇਆ ਸੀ। ਪਿਛਲੇ ਦੋ ਸਾਲਾਂ ਤੋਂ ਉਹ ਲੁਕ ਛੁਪ ਕੇ ਇਸੇ ਤਰੀਕੇ ਦੇ ਨਾਲ ਆਪਣੀ ਪ੍ਰੇਮਿਕਾ ਨੂੰ ਮਿਲਣ ਦੇ ਲਈ ਆਉਂਦਾ ਸੀ, ਪਰ ਜਦੋਂ ਉਹ ਇਸ ਵਾਰ ਅੱਧੀ ਰਾਤ ਨੂੰ ਆਪਣੀ ਪ੍ਰੇਮਿਕਾ ਨਾਲ ਪਿੰਡ ਮਿਲਣ ਦੇ ਲਈ ਪਹੁੰਚਿਆ ਤਾਂ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਜਾਣਕਾਰੀ ਮਿਲ ਗਈ। ਸੂਚਨਾ ਮਿਲਣ ਤੇ ਪਰਿਵਾਰਕ ਮੈਂਬਰਾਂ ਨੇ ਦੋਵਾਂ ਨੂੰ ਘਰੋਂ ਫੜ ਲਿਆ। ਤੁਹਾਨੂੰ ਦੱਸ ਦਈਏ, ਬਾਂਕੇ ਬਾਜ਼ਾਰ ਥਾਣਾ ਖੇਤਰ ਦੇ ਖਜੂਰੀਆ ਪਿੰਡ ਦੀ ਰਹਿਣ ਵਾਲੀ ਪੂਜਾ ਅਤੇ ਰੋਸ਼ਨਗੰਜ ਪਿੰਡ ਦੇ ਸੰਤਨ ਕੁਮਾਰ ਵਿਚਕਾਰ ਪਿਛਲੇ ਦੋ ਸਾਲਾਂ ਤੋਂ ਪ੍ਰੇਮ ਸੰਬੰਧ ਚੱਲ ਰਹੇ ਸਨ। ਦੋਵੇਂ ਇੱਕ ਦੂਜੇ ਨੂੰ ਲੁਕ ਛਿਪ ਕੇ ਮਿਲਦੇ ਰਹਿੰਦੇ ਸਨ, ਪਰ ਇਸ ਵਾਰ ਪ੍ਰੇਮਿਕਾ ਦੇ ਸੱਦੇ ਉੱਤੇ ਪ੍ਰੇਮਿਕਾ ਨੂੰ ਮਿਲਣ ਦੇ ਲਈ ਪ੍ਰੇਮੀ ਜੋ ਹੈ ਘਰ ਦੇ ਵਿੱਚ ਜਦੋਂ ਮਿਲਣ ਆਇਆ ਤਾਂ ਉਹ ਇਸ ਵਾਰ ਫੜਿਆ ਗਿਆ। ਇਸ ਬਾਰੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ। ਪਰਿਵਾਰਕ ਮੈਂਬਰਾਂ ਨੇ ਦੋਵਾਂ ਨੂੰ ਰੰਗੇ ਹੱਥੀਂ ਫੜ ਲਿਆ। ਇਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਪਿੰਡ ਦੇ ਨੇੜੇ ਬਾਂਕੇ ਧਾਮ ਮੰਦਰ ਕੰਪਲੈਕਸ ਦੇ ਵਿੱਚ ਜੋੜੇ ਦਾ ਵਿਆਹ ਕਰਵਾ ਦਿੱਤਾ।
ਇੱਥੇ ਮੰਦਿਰ ਦੇ ਵਿੱਚ ਪ੍ਰੇਮੀ ਜੋੜੇ ਦੇ ਵਿਆਹ ਦੀ ਖਬਰ ਮਿਲਦੇ ਹੀ ਪਿੰਡ ਵਾਸੀਆਂ ਦੀ ਭੀੜ ਇਕੱਠੀ ਹੋ ਗਈ। ਦੋਵੇਂ ਪ੍ਰੇਮੀ ਦੂਰ ਦੇ ਰਿਸ਼ਤੇਦਾਰ ਨੇ। ਪਹਿਲਾਂ ਉਹਨਾਂ ਦੀ ਦੋਸਤੀ ਹੋਈ ਅਤੇ ਫਿਰ ਹੌਲੀ-ਹੌਲੀ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਉਹਨਾਂ ਦਾ ਪਿਆਰ ਇੰਨਾ ਜ਼ਿਆਦਾ ਵੱਧ ਗਿਆ ਕਿ ਉਹ ਇੱਕ ਦੂਜੇ ਨੂੰ ਲੁਕ ਛੁਪ ਕੇ ਮਿਲਣ ਲੱਗ ਪਏ। ਜੋੜੇ ਦੇ ਫੜੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰ ਮੰਦਿਰ ਦੇ ਵਿੱਚ ਮੌਜੂਦ ਸਨ ਅਤੇ ਫਿਰ ਆਪਸੀ ਸਹਿਮਤੀ ਤੋਂ ਬਾਅਦ ਜੋੜੇ ਨੇ ਜਿਹੜਾ ਆ ਉਹਨਾਂ ਦਾ ਵਿਆਹ ਕਰਵਾ ਦਿੱਤਾ। ਹਾਲਾਂਕਿ ਦੋਵੇਂ ਬਾਲਗ ਨੇ। ਤੇ ਜੋ ਖਬਰ ਜੋ ਸਾਹਮਣੇ ਆ ਰਹੀ ਹੈ, ਤੁਹਾਨੂੰ ਦੱਸ ਦਈਏ, ਖਬਰ ਬਾਂਕੇ ਬਾਜ਼ਾਰ ਦੀ ਹੈਗੀ ਹੈ। ਲੋਕਾਂ ਨੇ ਇਸ ਮੁਤਲਕ ਜਿਹੜੀ ਆ ਜਾਣਕਾਰੀ ਵੀ ਦਿੱਤੀ ਹੈ। ਦੱਸਿਆ ਜਾ ਰਿਹਾ ਕਿ ਬਿਹਾਰ ਦੇ ਗਿਆ ਜ਼ਿਲ੍ਹੇ ਦੇ ਵਿੱਚ ਇਹ ਜੋ ਲਵਰਸ ਨੇ ਉਹ ਫੜੇ ਗਏ, ਜਿਸ ਤੋਂ ਬਾਅਦ ਇਹਨਾਂ ਦਾ ਵਿਆਹ ਕਰਵਾ ਦਿੱਤਾ ਗਿਆ। ਤਾਂ ਇਸ ਖਬਰ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਆਖਰ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਵਿਆਹ ਹੋਇਆ, ਤਾਂ ਇੰਜ ਵਿਆਹ ਕਰਵਾ ਕੇ ਕੀ ਇਹ ਫਸ ਗਏ ਜਾਂ ਫਿਰ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ? ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਹੋਰ ਖਬਰਾਂ ਤੇ ਜਾਣਕਾਰੀ ਭਰਪੂਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ Hamdard T V ਦੇ ਨਾਲ।